ਗੱਲ ਕਰਨੀ ਆ ਅੱਜ ਤੁਹਾਡੇ ਨਾਲ, ਆਹ ਇੱਕ ਜਥੇ ਵਾਲੇ ਆ, ਬੀਬੀ ਪ੍ਰਭਲੀਨ ਕੌਰ ਹੋਣੀ ਆ, ਤੇ ਇਹਨਾਂ ਨੇ ਜਥਾ ਬਣਾਇਆ ਵੀ ਬਾਲਾ ਪ੍ਰੀਤਮ ਕੀਰਤਨੀ ਜਥਾ ਹੈ ਨਾ, ਦਿੱਲੀ ਵਾਲੇ। ਆਹ ਇੱਕ ਇਹਨਾਂ ਦੀ ਵੀਡੀਓ ਆਈ ਆ। ਇਹ ਵੀਡੀਓ ਦੇ ਵਿੱਚ ਇਹਨਾਂ ਨੇ ਗਿਆਨੀ ਰਣਜੀਤ ਸਿੰਘ ਜਿਹੜੇ ਹੈੱਡ ਗ੍ਰੰਥੀ ਆ ਬੰਗਲਾ ਸਾਹਿਬ, ਉਹਨਾਂ ਦੇ ਉੱਪਰ ਜਿਹੜੇ ਐਲੀਗੇਸ਼ਨ ਲਾਏ ਆ। ਚਲੋ ਮੈਂ ਕੋਈ ਗਿਆਨੀ ਰਣਜੀਤ ਸਿੰਘ ਜੀ ਦੀ ਕੋਈ ਆਪਾਂ ਕਹਿ ਦਈਏ ਵੀ ਉਹਨਾਂ ਦੀ ਸਾਈਡ ਲੈਣੀ ਹੈ ਜਾਂ ਕਿਵੇਂ, ਮੈਂ ਉਹ ਚੀਜ਼ਾਂ ਨਹੀਂ ਕਰਨੀਆਂ, ਪਰ ਮੈਂ ਤੁਹਾਨੂੰ ਫਿਰ ਗੁਰਮਤਿ ਦਾ ਪ੍ਰਚਾਰ ਦਿਖਾਉਣਾ ਜਿਹੜਾ ਬੀਬੀ ਜੀ ਹੁਣੀ ਕਰਦੇ ਆ। ਪਰ ਇਹਨਾਂ ਦੀ ਕਰਤੂਤ ਵਿਖਾਵਾਂ, ਆਹ ਇੱਕ ਵੀਡੀਓ ਵੇਖੋ।
ਫਿਰ ਜਦੋਂ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਭਰਜਾਈ ਨੂੰ ਵੀ ਟਾਈਮ ਦੇਣਾ ਜ਼ਰੂਰੀ ਸੀ, ਤੇ ਭਰਜਾਈ ਇੱਕ ਇੱਕ ਦਿਨ ਨਹੀਂ ਉਹਨਾਂ ਨੂੰ ਸਾਹ ਲੈਣ ਦਿੰਦੀ।
ਹੁਣ ਆਹ ਵੇਖੋ ਕਿੰਨਾ ਗੁਰਮਤਿ ਦਾ ਪ੍ਰਚਾਰ ਕੀਤਾ ਬੀਬੀ ਜੀ ਨੇ। ਸ਼ਰਮ ਨੂੰ ਹੱਥ ਮਾਰੋ, ਆਹ ਕੀ ਕੁਛ ਅਪਲੋਡ ਕਰਦੇ ਰਹਿੰਦੇ ਹੋ? ਤੁਹਾਨੂੰ ਸ਼ੋਭਾ ਦਿੰਦੀਆਂ ਆਹ ਚੀਜ਼ਾਂ? ਇੱਕ ਪਾਸੇ ਤੁਸੀਂ ਬਾਲਾ ਪ੍ਰੀਤਮ ਜੀ ਦੇ ਨਾਂ ਨੂੰ ਤੁਸੀਂ ਐਂ ਵੱਟਾ ਲਾਉਣ ਡਏ ਹੋ। ਇੱਕ ਵੀਡੀਓ ਨਹੀਂ ਹੈਗੀ, ਆਓ ਤੁਹਾਨੂੰ ਅੱਗੇ ਹੋਰ ਚੀਜ਼ਾਂ ਵਿਖਾਉਣਾ।
ਬਦੋ ਬਦੀ, ਬਹੁਤ ਜ਼ਿਆਦਾ ਬਦੋ ਬਦੀ।
ਮੌਕਾ ਮਿਲੇ ਕਦੀ।
ਮੌਕਾ ਮਿਲੇ ਕਦੀ ਕਦੀ, ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਜੀ ਹੁਣ ਅਸੀਂ ਜਾ ਰਹੇ ਹਾਂ ਮਲੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਇੰਡੋਨੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਇਹਨੇ ਜਿਸ ਤਰ੍ਹਾਂ ਬੋਲਿਆ ਹੈ ਨਾ।
ਇਹ ਨਹੀਂ ਪੈ ਸਕਦਾ ਵਲੌਗ 'ਚ। ਇਹ ਅਗਰ ਵਲੌਗ 'ਚ ਪੈ ਗਿਆ ਤੇ ਫਿਰ ਕੋਈ ਪ੍ਰੋਗਰਾਮ ਨਹੀਂ ਆਏਗਾ।
ਹੁਣ ਆਹ ਵੀਡੀਓ ਵੀ ਕਹਿ ਦੋ ਵੀ ਗਿਆਨੀ ਰਣਜੀਤ ਸਿੰਘ ਨੇ ਪਵਾਈ ਆ ਤੁਹਾਡੇ ਧਮਕੀ ਦੇ ਕੇ। ਸ਼ਰਮ ਹੈ? ਸ਼ਰਮ ਨੂੰ ਹੱਥ ਮਾਰੋ। ਆਹ ਸਿੱਖ ਪ੍ਰਚਾਰਕਾਂ ਦਾ ਕਿਰਦਾਰ ਆ ਇਹ, ਆਹ ਕੁਛ ਕਰਨਾ? ਤੁਸੀਂ ਕੀ ਕੁਛ ਕਰਦੇ ਪਏ ਹੋ? ਇਹ ਹੁਜਤਾਂ ਕਰਨੀਆਂ। ਤੁਸੀਂ ਕਿਹਾ ਗਿਆਨੀ ਰਣਜੀਤ ਸਿੰਘ ਨੇ ਤੁਹਾਡੇ ਤੇ ਜਿਹੜਾ ਧਮਕੀ ਦਿੱਤੀ ਆ, ਤੁਸੀਂ ਤਾਂ ਉਹ ਵੀਡੀਓ ਪਾਈ ਹੈ ਨਾ, ਤੁਸੀਂ ਆਹ ਜਿਹੜੀ ਨਵੀਂ ਵੀਡੀਓ ਪਾਈ ਆ। ਪਰ ਜੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਵਿਖਾਉਣਾ, ਇਹ ਤਾਂ ਚਲੋ ਹੁਣ ਦੀ ਆ, ਆਹ ਇੱਕ ਤੁਸੀਂ ਵੀਡੀਓ ਇਹ ਪਹਿਲਾਂ ਪਾਈ ਗਿਆਨੀ ਰਣਜੀਤ ਸਿੰਘ ਜੀ ਤੇ ਲਾ ਕੇ ਹੈ ਨਾ, ਤੇ ਆਹ ਵੀਡੀਓ ਇਹ ਉਦੋਂ ਕਿਹੜੀ ਧਮਕੀ ਮਿਲੀ ਸੀ? ਫਿਰ ਇਹ ਨਹੀਂ ਹੈਗਾ, ਫਿਰ ਇੱਕ ਤੁਹਾਨੂੰ ਹੋਰ ਚੀਜ਼ ਵਿਖਾਉਣਾ ਆ ਅੱਗੇ। ਹੁਣ ਵੀਡੀਓ ਇੱਕ ਹੋਰ ਵੇਖੋ, ਇੱਥੇ ਬੀਬੀ ਜੀ ਦੱਸਦੇ ਪਏ ਆ ਵੀ ਡਿਊਟੀ ਫ੍ਰੀ ਕੀ ਮਿਲਦਾ ਹੁੰਦਾ। ਆਹ ਮਾੜਾ ਜੀ ਵੇਖੋ ਵੀਡੀਓ।
100 ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ 100 ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ 100 ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ।
ਅੱਜ ਕੱਲ੍ਹ ਬਹੁਤ ਰੌਲਾ ਪਾਉਂਦੇ ਹੋ ਨਾ ਵੀ ਸਾਡੇ 'ਚ ਨਲਵੇ ਨਹੀਂ ਪੈਦਾ ਹੁੰਦੇ, ਸਾਡੇ 'ਚ ਆਹ ਨਹੀਂ ਹੁੰਦਾ, ਸਾਡੇ 'ਚ ਕਿਰਦਾਰ ਨਹੀਂ ਆਉਂਦੇ ਪਏ। ਕਿਰਦਾਰ ਤੁਹਾਡੇ 'ਚ ਟੱਟੂ ਆਉਣੇ ਆ? ਜਦੋਂ ਤੱਕ ਤੁਹਾਡੇ ਕਿਰਦਾਰ ਜਿਹੜੇ ਆ ਉਹ ਪ੍ਰਚਾਰਕਾਂ ਤੋਂ ਬਣਨੇ ਸੀ। ਪ੍ਰਚਾਰਕ ਤਾਂ ਤੁਹਾਡੇ ਆਹ ਕਰਤੂਤਾਂ ਕਰਦੇ ਫਿਰਦੇ ਨੇ। ਹੁਣ ਦੱਸੋ, ਆਹ ਜਿਹੜੇ ਆਹ ਸਵਿਮਿੰਗ ਪੂਲ 'ਚ ਸਵਿਮਿੰਗ ਕਰਦੇ ਹੋਏ ਜਿਹੜੀਆਂ ਆਹ ਚੀਜ਼ਾਂ, ਇਹ ਅਪਲੋਡ ਕਰਨ ਵਾਲੀਆਂ ਬਣਦੀਆਂ? ਚਲੋ ਆਹ ਇੱਕ ਵੀਡੀਓ ਹੋਰ ਵੇਖੋ।
ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹਾਂ।
ਨਹੀਂ, ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ, ਮੇਨ ਇਹ ਹੈ।
ਵਾਹਿਗੁਰੂ, ਵਾਹਿਗੁਰੂ।
ਕਿ ਤੁਹਾਡੇ ਮਜਾਲੇ ਨਾ ਘੱਟ ਹੋਣ ਬਸ।
ਹੁਣ ਜਿਹੜੇ ਪ੍ਰਚਾਰਕ ਆ ਏਅਰਲਾਈਨਾਂ ਦੇ ਵਿੱਚ ਏਅਰ ਹੋਸਟਸਾਂ ਦਿਖਾਉਂਦੇ ਫਿਰਦੇ ਆ ਵੀ ਕਿ ਤੁਹਾਡਾ ਮਨੋਰੰਜਨ ਚੱਲਦਾ ਰਵੇ, ਸਿਰਫ ਚਾਰ ਵਿਊਆਂ ਪਿੱਛੇ। ਆ ਬੀਬੀ ਇਹ ਸਟੇਜ ਤੇ ਚੜ੍ਹ ਕੇ ਗੁਰਮਤਿ ਦਾ ਪ੍ਰਚਾਰ ਦਾ ਡੋਂਡੀ ਪਿੱਟਦੀ ਆ ਵੀ ਮਤਲਬ ਕਿ ਅਸੀਂ ਬਹੁਤ ਪ੍ਰਚਾਰ ਕਰਦੇ ਹਾਂ ਜੀ, ਆਹ ਕਰਦੇ ਹਾਂ। ਵਲੋਗਾਂ 'ਚ ਤੁਸੀਂ ਕੀ ਕੁਛ ਕਰਦੇ ਹੋ, ਤੁਹਾਡੇ ਕਿਰਦਾਰ ਦੀ ਸਾਫ਼ ਝਲਕ ਪੈਂਦੀ ਆ।
ਠੀਕ ਹੈ ਨਾ? ਆਹ ਤੁਸੀਂ ਆਹ ਜਿਹੜੀਆਂ ਕਰਤੂਤਾਂ ਕਰਦੇ ਹੋ ਵੀ ਆਖੇ ਜੀ ਆਹ ਏਅਰ ਹੋਸਟਸਾਂ ਦਿਖਾਉਂਦੇ ਆ, ਆਹ ਆ ਉਹ ਆ, ਵੀ ਤੁਹਾਡਾ ਦਿਲ ਲੱਗਿਆ ਰਵੇ। ਫਿਰ ਬੀਬੀ ਜੀ, ਫਿਰ ਉੱਥੇ ਸਟੇਜ 'ਤੇ ਚੜ੍ਹ ਕੇ ਵੀ ਕੋਈ ਵਾਰਾਂ ਕਾਹਨੂੰ ਗਾਉਂਦੇ ਹੋ? ਫਿਰ ਉੱਥੇ ਚੜ੍ਹ ਕੇ ਵੀ ਉਹੀ ਲੱਕ 28 ਗਾ ਦਿਆ ਕਰੋ, ਲਾਓ ਫਿਰ ਲੋਕਾਂ ਦਾ ਜੀ ਚੰਗੀ ਤਰ੍ਹਾਂ, ਠੀਕ ਹੈ ਨਾ? ਉਹ ਫਿਰ ਬਰਾਊਨ ਰੰਗ ਗਾਓ, ਫਿਰ ਆਹ ਗਾਣੇ ਗਾਓ। ਹਾਂ, ਉਹ ਸਿੱਧੂ ਮੂਸੇ ਵਾਲੇ ਦਾ ਸੁਣਾਇਆ ਕਰੋ ਲੋਕਾਂ ਨੂੰ 911। ਉਹ ਸ਼ਰਮ ਹੈ? ਆਹ ਤੁਹਾਡੇ ਕਿਰਦਾਰ ਨੇ ਇਹ, ਕੀ ਸੇਧ ਦੇਣੀ ਆ ਤੁਸੀਂ ਲੋਕਾਂ ਨੂੰ? ਤੇ ਬੀਬੀ ਜੀ, ਤੁਹਾਨੂੰ ਤਾਂ ਸਾਰੇ ਗੁਰਦੁਆਰਿਆਂ 'ਚੋਂ ਬੈਨ ਕਰਨਾ ਚਾਹੀਦਾ, ਤੁਹਾਨੂੰ, ਤੁਹਾਡੇ ਜਥੇ ਨੂੰ, ਸਾਰੇ ਨੂੰ ਹੀ, ਠੀਕ ਹੈ ਨਾ? ਜਿਹੜਾ ਜਥਾ ਡਿਊਟੀ ਫਰੀ ਤੋਂ ਸ਼ਰਾਬਾਂ ਪੀਣ ਦੀ ਗੱਲ ਕਰਦਾ, ਜਿਹੜਾ ਜਥਾ ਆਹ ਕਰਤੂਤਾਂ ਕਰਦਾ ਫਿਰਦਾ, ਜਿਹੜਾ ਆਹ ਨਹਾਉਂਦਿਆਂ ਦੀਆਂ ਵੀਡੀਓ ਪਾਉਂਦਾ ਬਲੌਗਾਂ 'ਚ, ਇਹ ਗੁਰਮਤਿ ਦੇ ਪ੍ਰਚਾਰਕ ਨੇ? ਇਹ ਸਟੇਜਾਂ 'ਤੇ ਚੜ੍ਹਨ ਵਾਲੇ ਹੈ ਨੇ ਇਹ? ਮੈਂ ਕਹਿੰਦਾ ਇਹਨਾਂ ਨੂੰ ਸੱਭਿਆਚਾਰਕ ਮੇਲਿਆਂ 'ਚ ਨਾ ਵੜਨ ਦੇਵੇ ਕੋਈ। ਤੇ ਇਹ ਬੰਦੇ ਭਾਲਦੇ ਨੇ ਵੀ ਅਖੇ ਸਾਨੂੰ ਗੁਰਦੁਆਰਿਆਂ ਦੀਆਂ ਸਟੇਜਾਂ 'ਤੇ ਚੜ੍ਹਨ ਦੇ ਦਿਓ। ਇਹਨਾਂ ਨੂੰ ਬੈਨ ਕਰਨਾ ਚਾਹੀਦਾ। ਦਿੱਲੀ ਦੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਭਰਾਵੋ, ਇਹਨਾਂ ਨੂੰ ਸੁਧਾਰੋ ਪਹਿਲਾਂ, ਠੀਕ ਹੈ ਨਾ? ਆਹ ਜਿਹੜਾ ਗੁਰਦੁਆਰਿਆਂ ਦੇ ਵਿੱਚ ਗੁਰਮਤਿ ਮਿਸ਼ਨ ਜਿਹੜਾ ਚਲਾਇਆ ਹੋਇਆ ਆ, ਗੁਰਮਤਿ ਮਿਸ਼ਨ ਦੇ ਆ ਪਹਿਲਾਂ ਇਹਨਾਂ ਨੂੰ ਅਸੂਲ ਸਿਖਾਓ ਵੀ ਗੁਰਮਤਿ ਮਿਸ਼ਨ ਹੁੰਦਾ ਕੀ ਆ। ਤੇ ਬਾਲਾ ਪ੍ਰੀਤਮ ਜੀ ਦਾ ਨਾਂ ਜਿਹੜਾ ਤੁਸੀਂ ਵੱਟਾ ਲਾਉਣ ਡਏ, ਉਹ ਛੱਡ ਦਿਓ, ਤੁਸੀਂ ਹੈ ਨਹੀਂ ਹੱਕਦਾਰ ਉਸ ਚੀਜ਼ ਦੇ। ਧੰਨਵਾਦ ਸੰਗਤ ਜੀ, ਵਾਹਿਗੁਰੂ।